ਦਿਓ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਾਡੇ ਬਹੁਤ ਹੀ ਸਤਿਕਾਰਯੋਗ ਮਾਨ ਸਿੰਘ ਜੀ ਅਕਾਲੀ ਢਾਡੀ ਜਥਾ, ਜੋ ਕਿ ਬੜਾ ਪ੍ਰਸਿੱਧ ਢਾਡੀ ਜਥਾ ਤੁਸੀਂ ਸੁਣਿਆ ਹੋਣਾ, ਤੇ ਉਹ ਅੱਜ ਇੱਥੇ ਸਾਡੇ ਨਗਰ ਵਿਖੇ ਜਿਹੜੇ ਆ ਆਪਾਂ ਅਹ ਉਹਦੇ ਉਹਨਾਂ ਦੇ ਨਾਲ ਹੀ ਸਾਡੇ ਸਤਿਕਾਰਯੋਗ ਡੀਐਸਪੀ ਸੁਰਿੰਦਰਪਾਲ ਧੋਖੜੀ ਜੀ, ਜੋ ਸਾਡੇ ਇੱਥੇ ਕਰਤਾਰਪੁਰ ਸਬ ਡਿਵੀਜ਼ਨ ਦੇ ਡੀਐਸਪੀ ਹਨ, ਆਪਣੀ ਬੜੀ ਬਾਖੂਬੀ ਡਿਊਟੀ ਨਿਭਾ ਰਹੇ ਹਨ। ਉਹ ਵੀ ਅੱਜ ਇੱਥੇ ਸ਼ਹੀਦਾਂ ਨੂੰ ਸ਼ਰਧਾ ਜਿਹੜੇ ਆ ਭੇਟ ਕਰਨ ਵਾਸਤੇ, ਨਤਮਸਤਕ ਹੋਣ ਵਾਸਤੇ, ਅੱਜ ਇੱਥੇ ਲੰਗਰ ਦੀ ਸੇਵਾ ਕਰਨ ਵਾਸਤੇ ਸਾਡੇ ਨਗਰ ਦਿਆਲਪੁਰ ਵਿੱਚ ਹਾਜ਼ਰ ਹੋਏ। ਔਰ ਇਹਨਾਂ ਨਾਲ ਹੋਏ ਇਹਨਾਂ ਦੇ ਸਟਾਫ ਦੇ ਮੈਂਬਰ, ਢਾਡੀ ਜਥਾ ਦੇ ਨਾਲ ਸਾਡੇ ਮਾਨ ਸਾਹਿਬ, ਮਾਨ ਢਾਬੇ ਵਾਲੇ, ਮਾਨ ਢਾਬਾ ਦਿਆਲਪੁਰ ਕਾਹਲਵਾਂ ਵਾਲੇ ਆਏ ਵੀਰ, ਔਰ ਹੋਰ ਬਹੁਤ ਸਾਰੇ ਮੇਰੇ ਪਤਵੰਤੇ ਸੱਜਣ ਬੱਬੂ ਧੋਪੜ, ਸਾਡੇ ਅਹ, ਹਰਵਿੰਦਰ ਸਿੱਧੂ ਜੀ, ਅਮਰਜੀਤ ਸਿੱਧੂ ਜੀ, ਆਪਣੇ ਅਵਤਾਰ ਸਿੰਘ ਸਾਡੇ ਸ਼ੇਰ ਪੰਜਾਬ ਤੋਂ ਸਪੋਰਟਸ ਕਲੱਬ ਦੇ ਪ੍ਰਧਾਨ ਪਿੰਦਾ, ਆਸ਼ੂ ਘੁੱਗ, ਆਪਣੇ ਸਾਡੇ ਬਹੁਤ ਹੀ ਹੋਰ ਸਾਡੇ ਅਨੇਕਾਂ ਜਿਹੜੇ ਸੇਵਾਦਾਰ ਇਸ ਨਗਰ ਦੇ ਹੈਗੇ, ਸਾਰੇ ਇੱਥੇ ਹਾਜ਼ਰ ਆ। ਔਰ ਮੈਂ ਸਾਰਿਆਂ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਦਾ, ਜਿਨ੍ਹਾਂ ਨੇ ਇਹੋ ਜਿਹੇ ਮੌਸਮ ਖਰਾਬ ਦੇ ਵਿੱਚ ਵੀ ਆ ਕੇ ਇੱਥੇ ਸਾਡੇ ਚੱਲ ਰਹੇ ਨ- ਆਪਣੇ ਜੋ ਦੁੱਧ ਦਾ ਲੰਗਰ ਪਿਛਲੇ ਤਿੰਨ ਦਿਨ ਤੋਂ ਸਾਡੇ ਅਮਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ ਅਤੇ ਉਹਨਾਂ ਦੇ ਪਰਿਵਾਰ ਨੂੰ, ਜਿਹੜਾ ਕਿ ਜਦੋਂ ਉਹਨਾਂ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਦਾ ਲੰਗਰ ਛਕਾਇਆ ਸੀ, ਜੋ ਕਿ ਕਾਫੀ ਦਿਨਾਂ ਤੋਂ ਭੁੱਖਣ ਭਾਣੇ ਸਨ, ਜਿਨ੍ਹਾਂ ਕਿ ਸਰਕਾਰ ਦੇ ਨਾਲ ਖਤਰਾ ਮੁੱਲ ਲੈ ਕੇ ਜਾਨ ਦੀ ਬਾਜੀ ਤੇ ਖੇਡ ਕੇ ਉਹਨਾਂ ਨੇ ਜਿਹੜਾ ਦੁੱਧ ਦਾ ਲੰਗਰ ਛਕਾਇਆ, ਔਰ ਉਹਨਾਂ ਨੂੰ ਮੁੱਲ ਜਿਹੜਾ ਸੀ ਇੰਨਾ ਤਾਰਨਾ ਪਿਆ ਕਿ ਇੱਕ ਘੁੱਟ ਦੁ- ਦੁੱਧ ਦੇ ਬਦਲੇ ਸਾਰਾ ਪਰਿਵਾਰ ਜਿਹੜਾ ਸੀ ਕੋਹਲੂ ਦੇ ਵੇ- ਪੀੜ ਦੇ ਕੋਹਲੂ ਦੇ ਵਿੱਚ ਜਿਹੜਾ ਸੀ ਪੀੜਿਆ ਗਿਆ। ਔਰ ਉਹਨਾਂ ਦੇ ਮਹਾਨ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜਾ ਦਿਆਲਪੁਰ ਦੀਆਂ ਸੰਗਤਾਂ ਵੱਲੋਂ ਸ਼ੇਰੇ ਪੰਜਾਬ ਸਪੋਰਟਸ ਕਲੱਬ ਦਿਆਲਪੁਰ, ਸ਼ੇਰੇ ਪੰਜਾਬ ਗੁਰਮਤਿ ਸੰਗੀਤ ਵਿਦਿਆਲਿਆ, ਗ੍ਰਾਮ ਪੰਚਾਇਤਾਂ ਦੇ ਸਮੂਹ ਨਗਰ ਨਿਵਾਸੀਆਂ ਐਨ ਆਰ ਆਈਆਂ ਵੱਲੋਂ ਜਿਹੜਾ ਪਿਛਲੇ ਕਾਫੀ ਅ, ਲੰਬੇ ਸਮੇਂ ਤੋਂ ਜਿਹੜਾ ਦੁੱਧ ਦਾ ਲੰਗਰ ਉਹਨਾਂ ਦੀ ਯਾਦ ਵਿੱਚ ਲਾਇਆ ਜਾਂਦਾ। ਔਰ ਅੱਜ ਜਿਹੜਾ ਤੀਸਰਾ ਤੇ ਆਖਰੀ ਦਿਨ ਹੈ, ਜਿਹਦੇ ਵਿੱਚ ਸਾਡੇ ਸੱਜਣ ਆਏ, ਇਹਨਾਂ ਦਾ ਸਮੂਹ ਨਗਰ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ। ਸੋ ਮੈਂ ਸਾਰੇ ਜਿੰਨੇ ਵੀ ਸਾਡੇ ਸੇਵਾਦਾਰ ਹੈ, ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਸੇਵਾਵਾਂ ਕੀਤੀਆਂ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਅਹ, ਧੰਨਵਾਦ ਕਰਦਾ, ਕਿਉਂਕਿ ਤੇ ਅੱਜ ਆਪਾਂ ਜੇ ਅੱਜ ਖੁਸ਼ੀ ਦੇ ਮਾਹੌਲ ਦੇ ਵਿੱਚ ਵਿਚਰ ਰਹੇ ਆ ਤੇ ਉਹ ਜੋ ਮਹਾਨ ਸ਼ਹੀਦਾਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਦੀ ਸ਼ਹਾਦਤਾਂ ਦੇ ਬਦੌਲਤ ਹੀ ਅੱਜ ਜਿਹੜਾ ਸਾਨੂੰ ਖੁਸ਼ੀਆਂ ਖੇੜੇ ਜਿਹੜੇ ਨਸੀਬ ਹੋ ਰਹੇ ਆ। ਸੋ ਜਿੱਥੇ ਅਸੀਂ ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੁੰਨੇ ਆ ਔਰ ਨਾਲ ਹੀ ਮੈਂ ਆਪਣੇ ਸਾਰੇ ਸਮੂਹ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਤਨ ਮਨ ਧਨ ਦੇ ਨਾਲ ਸੇਵਾਵਾਂ ਕੀਤੀਆਂ, ਕਿਉਂਕਿ ਇਸ ਤੋਂ ਪਹਿਲਾਂ ਇਹ ਬੇਸ਼ੱਕ ਭਾਵੇਂ ਅੱਜ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰੀ ਕੌਰ ਜੀ ਦਾ ਅੱਜ ਸ਼ਹੀਦੀ ਦਿਹਾੜਾ, ਪਰ ਸਾਡੇ ਨਗਰ ਵੱਲੋਂ ਜਿਹੜਾ ਬਾਈ ਤਰੀਕ ਨੂੰ ਹੀ ਜਿਹੜਾ ਸ਼ਹੀਦੀ ਦਿਹਾੜਾ ਜਿਹੜਾ ਮਨਾਇਆ ਗਿਆ ਸੀਗਾ, ਕਿਉਂਕਿ ਹਰ ਸਾਲ ਹੀ ਅਸੀਂ ਪਹਿਲਾਂ ਇਹ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ, ਚਾ- ਚਾਰੇ ਸਾਹਿਬਜ਼ਾਦਿਆਂ ਦਾ ਅਤੇ ਮਾਤਾ ਜੀ ਦਾ ਸ਼ਹੀਦੀ ਦਿਹਾੜਾ ਔਰ ਔਰ ਉਹਨਾਂ ਦੇ ਨਾਲ ਜਿੰਨੇ ਵੀ ਸਿੰਘ ਸ਼ਹੀਦ ਹੋਏ ਉਸੇ ਸਫਰ ਸ਼ਹਾਦਤ ਦੇ ਦੌਰਾਨ, ਉਹ ਸਾਰਿਆਂ ਨੂੰ ਯਾਦ ਕੀਤਾ ਜਾਂਦਾ। ਔਰ ਅ, ਬਾਅਦ ਦੇ ਵਿੱਚ ਜਿਹੜਾ ਪੱਚੀ, ਛੱਬੀ, ਸਤਾਈ ਜਿਹੜਾ ਦਸੰਬਰ ਨੂੰ ਇਹ ਬਾਬਾ ਮੋਤੀ ਰਾਮ ਜੀ ਮਹਿਰਾ ਅਤੇ ਉਹਨਾਂ ਦੇ ਪਰਿਵਾਰ ਦੇ ਸ਼ਹੀਦੀ ਦੇ ਸੰਬੰਧ ਦੇ, ਅਹ, ਵਿੱਚ ਜਿਹੜਾ ਤਿੰਨ ਦਿਨ ਜਿਹੜਾ ਦੁੱਧ ਦਾ ਲੰਗਰ ਲਾਇਆ ਜਾਂਦਾ। ਸੋ ਸਾਰੀਆਂ ਸੰਗਤਾਂ ਦਾ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਨ ਲਈ ਬਹੁਤ ਬਹੁਤ ਧੰਨਵਾਦ। ਮੈਂ ਇੱਥੇ ਹੀ ਅਹ, ਖਿਮਾ ਦਾ ਜਾਚਕ ਹਾਂ, ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਤਾਰਪੁਰ।
ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਇੰਨੇ ਮੀਂਹ ਪੈ- ਮੀਂਹ ਮੀਂਹ ਪੈ ਰਿਹਾ ਔਰ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਸ਼ਹੀਦਾਂ ਨੂੰ ਸਮਰਪਿਤ ਜਿਹੜੇ ਹੈਗੇ ਨੇ ਸਾਡੀ ਸੰਗਤ ਦਿਆਲਪੁਰ ਦੀ, ਸਰਪੰਚ ਸਾਹਿਬ ਤੇ ਆਲੇ ਦੁਆਲੇ ਦੇ ਹੋਰ ਪਿੰਡਾਂ ਦੇ ਲੋਕ ਜਿਹੜੇ ਨੇ ਬੜੀ ਸ਼ਰਧਾ ਪੂਰਵਕ ਸ਼ਹੀਦਾਂ ਦੇ ਅੱਜ ਅ, ਜਿਹੜੇ ਹੈਗੇ ਨੇ ਇਸ ਸਮਾਗਮ ਦੇ ਵਿੱਚ ਹਿੱਸਾ ਲੈ ਰਹੇ ਨੇ ਔਰ ਦੁੱਧ ਦੇ ਲੰਗਰ ਜਿਹੜੇ ਆ, ਸੰਗਤਾਂ ਜਿਹੜੀਆਂ ਜਾ ਰਹੀਆਂ ਨੇ ਮਹਾਰਾਜ ਦੇ ਦਰਬਾਰ ਦੇ ਉੱਤੇ, ਉਹਨਾਂ ਨੂੰ ਗਰਮ ਗਰਮ ਦੁੱਧ ਦਾ ਜਿਹੜਾ ਲ- ਸਵੇਰ ਦੀ ਆ ਸੇਵਾ ਜਿਹੜੀ ਲੰਗਰ ਦੀ ਚੱਲ ਰਹੀ ਹੈ, ਤਿੰਨ ਦਿਨ ਹੋ ਗਏ ਆ।
ਤਿੰਨ ਦਿਨ ਹੋ ਗਏ।
ਬਹੁਤ ਹੀ ਵਧੀਆ ਉਪਰਾਲਾ ਤੇ ਮਹਾਰਾਜ ਨੇ ਚਲੋ ਇਹਨਾਂ ਨੂੰ, ਮੈਂ ਮਹਾਰਾਜ ਅੱਗੇ ਅਰਦਾਸ ਕਰਦਾ, ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਕਿ ਇਹ ਸਾਰੀ ਸੰਗਤ ਨੂੰ ਦਿਨ ਦੂਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨ, ਇਹਨਾਂ ਨੂੰ ਚੰਗੀ ਸਿਹਤ ਯਾਬ ਰੱਖਣ ਔਰ ਇਹਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਸ਼ਹੀਦਾਂ ਦੀ ਸੇਵਾ ਕਰਨ ਦਾ ਬਲ ਜਿਹੜਾ ਹੈਗਾ ਉਹ ਅ, ਸਦਾ ਬਣਿਆ ਰਵੇ ਤੇ ਇਸੇ ਤਰੀਕੇ ਦੇ ਨਾਲ ਹੀ ਇਹ ਜਿਹੜੀ ਹੈਗੀ ਆ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਅ, ਲੰਗਰ ਜਿਹੜੇ ਹੈਗੇ ਆ ਉਹ ਲੱਗਦੇ ਰਹਿਣ ਤੇ ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਬਲ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ, ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੇ ਮਹਾਨ ਸੁਪੁੱਤਰ ਔਰ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹੋਏ, ਜੋ ਕਿ ਹਰ ਸਾਲ ਦੀ ਤਰ੍ਹਾਂ ਇਹ ਲੰਗਰ ਚੱਲਦੇ ਆ ਔਰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਂਦੇ ਆ। ਸ਼ੇਰੇ ਪੰਜਾਬ ਸਪੋਰਟਸ ਕਲੱਬ ਔਰ ਸ਼ੇਰੇ ਪੰਜਾਬ ਸੰਗੀਤ ਵਿਦਿਆਲਾ, ਜਿਹਦੇ ਵਿੱਚ ਕਿ ਬੱਚੇ ਸੰਗੀਤ ਸਿੱਖ ਕੇ ਗੁਰੂ ਦੀ ਇਲਾਹੀ ਬਾਣੀ ਦਾ ਕੀਰਤਨ ਕਰਦੇ ਆ ਔਰ ਸਾਰੀਆਂ ਸੰਗਤਾਂ ਮਿਲ ਜੁੜ ਕੇ ਇਹ ਹਰ ਸਾਲ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੀਆਂ। ਸੋ ਬਾਬਾ ਹਰਜਿੰਦਰ ਸਿੰਘ ਜੀ ਰਾਜਾ ਸਾਹਿਬ, ਜੋ ਕਿ ਮੋਢੇ ਨਾਲ ਮੋਢਾ ਲਾ ਕੇ ਸੰਗਤਾਂ ਦੇ ਹਰ ਸਾਲ ਚੱਲਦੇ ਆ। ਔਰ ਵੀਰ ਮਨਜੀਤ ਸਿੰਘ ਜੀ ਮਾਨ ਢਾਬੇ ਵਾਲੇ, ਜੋ ਕਿ ਕਾਹਲਵਾਂ ਔਰ ਸੁਭਾਨਪੁਰ ਦੋਵਾਂ ਜਗ੍ਹਾ ਦੇ ਉੱਤੇ ਜੋ ਕਿ ਨਾਲ ਨਾਲ ਜਿੱਥੇ ਆਪਣਾ ਕਿੱਤਾ ਕਰਦੇ, ਉੱਥੇ ਸਿੱਖੀ ਨੂੰ ਪਿਆਰ ਵੀ ਕਰਦੇ ਆ। ਔਰ ਨਾਲ ਵੀਰ ਸੋਹਣ ਸਿੰਘ ਔਰ ਬਾਬਾ ਜੀ ਹੋਣਾਂ ਦੇ ਨਾਲ ਬੜਾ ਗੂੜਾ ਪਿਆਰ ਆ। ਮੈਂ ਤੇ ਪਹਿਲੀ ਵਾਰ ਦਰਸ਼ਨ ਕਰਨ ਵਾਸਤੇ ਇੱਥੇ ਆਇਆ, ਸੋ ਵੇਖ ਕੇ ਬਹੁਤ ਚੰਗਾ ਲੱਗਾ। ਤੇ ਹਰ ਕਿਸੇ ਇਲਾਕੇ ਦੇ ਵਿੱਚ ਇਦਾਂ ਦੇ ਸੂਝਵਾਨ ਸੱਜਣ ਚਾਹੀਦੇ ਆ ਕਿ ਜਿਹੜੇ ਆਪਣੇ ਵੱਡਿਆਂ ਨੂੰ ਕਦੇ ਭੁੱਲਣ ਨਾ, ਵੱਡਿਆਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਕਿਉਂਕਿ ਆਪਣੇ ਜਿਹੜੇ ਆ ਬਹੁਤੇ ਸਮੇਂ ਦੇ ਨਾਲ ਯਾਦ ਕਰਦੇ ਵਿਸਰਦੇ ਜਾ ਰਹੇ ਆ। ਲੇਕਿਨ ਦੁਆਬੇ ਦੀ ਧਰਤੀ ਤੋਂ ਇਹ ਸਿੱਖਣਾ ਚਾਹੀਦਾ, ਜਿਹੜੇ ਕਿ ਆਪਾਂ ਕਈ ਸਿੱਖਾਂ ਵੱਲ ਵੇਖਦੇ ਆ ਵੀ ਕਿਸੇ ਨੇ ਦਾੜੀ ਨਹੀਂ ਰੱਖੀ ਜਾਂ ਕੇਸ ਨਹੀਂ ਰੱਖੇ, ਉਹਨਾਂ ਵਿੱਚ ਸਿੱਖੀ ਨਹੀਂ ਆ। ਗੁਰੂ ਦੀ ਪਤਾ ਨਹੀਂ ਕਿਹਦੇ ਤੇ ਕਿਰਪਾ ਕਦੋਂ ਹੋ ਜਾਣੀ ਆ ਤੇ ਕਿਹੜਾ ਕੰਮ ਸਤਿਗੁਰਾਂ ਨੇ ਕਿਹਦੇ ਕੋਲੋਂ ਲੈ ਲੈਣਾ। ਸੋ ਵੀਰ ਮਾਨ ਜਿਹੜਾ ਉਹ ਹਮੇਸ਼ਾ ਹੀ ਸੇਵਾ ਵਾਸਤੇ ਤਤਪਰ ਰਹਿੰਦਾ ਵਾ ਔਰ ਬਾਬਾ ਜੀ ਦੱਸ ਰਹੇ ਸੀ ਕਿ ਅੱਜ ਵੀ ਸੇਵਾਵਾਂ ਨਿਭਾ ਰਹੇ ਆ। ਸੋ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ, ਇਸੇ ਤਰ੍ਹਾਂ ਬਾਬਾ ਜੀ ਹੋਣਾਂ ਦਾ ਸਾਥ ਦੇਣਾ ਔਰ ਜਿੰਨਾ ਹੋ ਸਕੇ ਵੱਧ ਤੋਂ ਵੱਧ ਆਪਾਂ ਘਰਾਂ ਦੇ ਵਿੱਚ ਬਹਿ ਕੇ ਆਪਾਂ ਬਾਣੀ ਪੜ੍ਹ ਸਕੀਏ, ਕਿਉਂਕਿ ਉਹਨਾਂ ਨੂੰ ਸ਼ਰਧਾ ਦੇ ਫੁੱਲ ਤੇ ਇਹੋ ਹੀ ਭੇਟ ਕਰ ਸਕਦੇ ਆਪਾਂ। ਮਾਇਆ ਜਿਹੜੀ ਆ ਉਹ ਸਾਡੇ ਵਰਗੇ ਦੁਨਿਆਵੀ ਬੰਦਿਆਂ ਨੂੰ ਲੋੜ ਪੈਂਦੀ ਆ ਤੇ ਸਮੇਂ-ਸਮੇਂ ਤੇ ਜਿੰਨੀ ਮਰਜ਼ੀ ਮਾਇਆ ਇਕੱਠੀ ਹੋ ਜੇ ਤਾਂ ਵੀ ਬੰਦਾ ਕਹਿੰਦਾ ਵੀ ਹੋਰ ਆ ਜਾਵੇ। ਲੇਕਿਨ ਜਿਹੜੇ ਉਹ ਮਹਾਨ ਜਰਨੈਲ ਨੇ, ਮਹਾਨ ਸ਼ਹੀਦ ਨੇ, ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਂ ਗੁਜਰੀ ਤੇ ਧੰਨ ਵਾ ਉਹ ਪਰਿਵਾਰ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਇਹ ਸੇਵਾ ਨਿਭਾਈ ਔਰ ਜਿਨ੍ਹਾਂ ਦੀ ਸੇਵਾ ਨੂੰ ਹਮੇਸ਼ਾ ਇਹ ਸਿੱਖ ਪੰਥ ਯਾਦ ਕਰਦਾ ਔਰ ਜਿਨ੍ਹਾਂ ਜਿਨ੍ਹਾਂ ਨੇ ਵੀ ਸਿੱਖ ਪੰਥ ਦੇ ਅੰਦਰ ਸੇਵਾਵਾਂ ਨਿਭਾਈਆਂ ਨੇ, ਉਹਨਾਂ ਨੂੰ ਹਮੇਸ਼ਾ ਦਿਲਾਂ ਦੇ ਅੰਦਰ ਉਹਨਾਂ ਦਾ ਸਤਿਕਾਰ ਰਿਹਾ ਔਰ ਉਹਨਾਂ ਦੀ ਮਿੱਠੀ ਨਿੱਘੀ ਯਾਦ ਨੂੰ ਹਮੇਸ਼ਾ ਹੀ ਯਾਦ ਕਰਦੇ ਆ ਤੇ ਯਾਦ ਕਰਦੇ ਰਵਾਂਗੇ। ਸੋ ਜਿੰਨੀਆਂ ਵੀ ਸੰਗਤਾਂ ਇੱਥੇ ਆ ਜਾ ਰਹੀਆਂ, ਬੜੀ ਸ਼ਰਧਾ ਦੇ ਨਾਲ, ਬੜੀ ਭਾਵਨਾ ਦੇ ਨਾਲ ਨਾਲ ਸੇਵਾ ਵੀ ਕਰ ਰਹੇ ਨੇ ਵੀਰ ਭਰਾ ਔਰ ਦਿਆਲਪੁਰ ਦੀਆਂ ਸੰਗਤਾਂ। ਜਿਵੇਂ ਕਿ ਆਪਾਂ ਵੇਖਦੇ ਆ ਦੁਆਬੇ ਦੀ ਧਰਤੀ ਨੂੰ ਇਹ ਵੱਡਾ ਮਾਣ ਆ, ਭਾਵੇਂ ਉਹ ਸੇਵਾ ਲੰਗਰ ਦੀ ਲਾ ਲਓ ਤੇ ਭਾਵੇਂ ਸੇਵਾ ਉਹ ਦਾਨ ਦੀ ਲਾ ਲਓ ਤੇ ਭਾਵੇਂ ਉਹ ਸੇਵਾ ਸਿਰਾਂ ਦੀ ਪੈ ਜਾਵੇ ਲੋੜ, ਇਹ ਤਾਂ ਵੀ ਅੱਗਲਵਾਂਢੀ ਹੋ ਕੇ ਸੇਵਾਵਾਂ ਨਿਭਾਉਂਦੇ ਆ। ਉੱਥੇ ਪ੍ਰਸ਼ਾਸਨ ਵੀ ਆਪਣੀ ਡਿਊਟੀ ਨਿਭਾ ਰਿਹਾ ਔਰ ਇੱਥੇ ਹਾਜ਼ਰੀਆਂ ਲਵਾ ਰਿਹਾ। ਸ਼ਹੀਦ ਸਿੰਘ ਕਿਰਪਾ ਕਰਨ, ਸਾਰਿਆਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ। ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਇੱਕ ਵਾਰੀ ਆਪਾਂ ਜੈਕਾਰਾ ਛੱਡੀਏ ਔਰ ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ।